ਦੇ ਵਿੱਚ ਔਰ ਐਲਬੀਐਸ ਹੈਲਪ
ਦੇ ਘਰ ਪਹੁੰਚੇ ਲੋਕ ਸੇਵਾ ਭਲਾਈ ਸੰਸਥਾ ਦੇ ਪ੍ਰਧਾਨ ਥੋਮਸ ਭੱਟੀ ਨੇ ਰੱਖੜੀ ਬੰਨ੍ਹਵਾ ਕੇ ਅਤੇ ਪਰਿਵਾਰ ਨੂੰ ਘਰ ਦਾ ਲੋੜੀਂਦਾ ਰਾਸ਼ਨ ਪਹੁੰਚਦਾ ਕੀਤਾ। ਦੱਸ ਦਈਏ ਕਿ ਲੋਕ ਸੇਵਾ ਭਲਾਈ ਸੰਸਥਾ ਵੱਲੋਂ ਪਿੰਡਾਂ ਅਤੇ ਸ਼ਹਿਰਾਂ ਵਿੱਚ ਲੜਕੀਆਂ ਲਈ ਸਿਲਾਈ ਸੈਂਟਰ ਖੋਲ੍ਹੇ ਗਏ ਹਨ, ਜੋ ਕਿ ਲੋਕ ਸੇਵਾ ਭਲਾਈ ਸੰਸਥਾ ਦਾ ਇਹ ਸ਼ਲਾਘਾਯੋਗ ਕਦਮ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਸੀਂ ਦੇਖ ਰਹੇ ਹੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਬਸਤੀ ਮੱਖਣ ਸਿੰਘ ਵਾਲਾ ਤੋਂ ਲਾਈਵ ਤਸਵੀਰਾਂ, ਜਿੱਥੇ ਕਿ ਲੋਕ ਸੇਵਾ ਭਲਾਈ ਸੰਸਥਾ ਦੀ ਟੀਮ ਨੇ ਪਹੁੰਚ ਕੇ ਇੱਕ ਗਰੀਬ ਪਰਿਵਾਰ ਦੀ ਲੜਕੀ ਨਾਲ ਰੱਖੜੀ ਦਾ ਤਿਉਹਾਰ ਮਨਾਇਆ। ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਲੋਕ ਸੇਵਾ ਭਲਾਈ ਸੰਸਥਾ ਦੀ ਟੀਮ ਦੇ ਪ੍ਰਧਾਨ ਥੋਮਸ ਭੱਟੀ ਨੇ ਇੱਕ ਗਰੀਬ ਪਰਿਵਾਰ ਦੀ ਲੜਕੀ ਤੋਂ ਰੱਖੜੀ ਬੰਨ੍ਹਵਾ ਕੇ ਉਹਨਾਂ ਦਾ ਸਹਾਰਾ ਬਣੇ ਅਤੇ ਘਰ ਦਾ ਲੋੜੀਂਦਾ ਰਾਸ਼ਨ ਪਹੁੰਚਦਾ ਕੀਤਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਸਾਡੇ ਲੋਕ ਸੇਵਾ ਭਲਾਈ ਸੰਸਥਾ ਵੱਲੋਂ ਜੋ ਸਿਲਾਈ ਕਢਾਈ ਅਤੇ ਬਿਊਟੀ ਪਾਰਲਰ ਦੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਸੈਂਟਰ ਖੁੱਲ੍ਹ ਰਹੇ ਨੇ, ਔਰ ਜਦੋਂ ਸਾਡੀ ਟੀਮ ਫਤਿਹ ਸਿੰਘ ਔਰ ਸਾਡੇ ਸਰਬਜੀਤ ਮੈਡਮ ਸੈਂਟਰ ਮੱਖਣ ਸਿੰਘ ਵਾਲੀ ਬਸਤੀ ਖਿਲਚੀਆਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਦੋਂ ਖੋਲ੍ਹਣ ਆਏ, ਇਹਨਾਂ ਨੇ ਦੇਖਿਆ ਕਿ ਇੱਕ ਸੈਂਟਰ ਦੇ ਵਿੱਚ ਸਾਰੀਆਂ ਲੜਕੀਆਂ ਜਦੋਂ ਫਾਰਮ ਦੀ ਗੱਲ ਕੀਤੀ ਤੇ ਲੜਕੀ ਰੋ ਰਹੀ ਸੀ। ਇਹਨਾਂ ਨੇ ਮੈਨੂੰ ਦੱਸਿਆ ਕਿ ਕਹਿੰਦੇ ਵੀ ਜਦੋਂ ਉਹ ਲੜਕੀ ਰੋ ਰਹੀ ਸੀ ਤਾਂ ਅਸੀਂ ਪੁੱਛਿਆ ਵੀ ਕੀ ਗੱਲ ਹੈ? ਉਹ ਕਹਿੰਦੇ ਵੀ ਨਾ ਤਾਂ ਮੇਰੇ ਡੈਡੀ ਦੀ ਐਕਸੀਡੈਂਟ ਹੋ ਗਿਆ ਸੀ, ਮੰਮੀ ਦੀ ਪਹਿਲਾਂ ਡੈਥ ਸੀ ਤੇ ਦਾਦੀ ਜੀ ਪਾਲਦੇ ਨੇ, ਮੈਂ ਆਪਣੀ ਫੀਸ ਨਹੀਂ ਭਰ ਸਕਦੀ। ਔਰ ਇਹਨਾਂ ਨੇ ਗੱਲ ਕੀਤੀ, ਮੈਂ ਇਹਨਾਂ ਨੂੰ ਗੱਲ ਕਰਕੇ ਮੈਂ ਕਿਹਾ ਇਹਨਾਂ ਦੀ ਫੀਸ ਜੋ ਬਣਦੀ ਆ ਤੁਸੀਂ ਨਹੀਂ ਲੈਣੀ, ਆਪਾਂ ਇਸ ਬੱਚੇ ਨੂੰ ਆਪਾਂ ਸਿਲਾਈ ਦਾ ਸਿਖਾਉਣਾ। ਔਰ ਸਾਡੀ ਅੱਗੇ ਵੀ ਕੈਂਪ ਸਾਡੇ ਚੱਲਦੇ ਨੇ ਵਿਧਵਾ ਔਰਤਾਂ ਲਈ ਵੀ, ਜਿੱਥੇ ਵੀ ਕੋਈ ਫੀਸ ਦੀ ਆਉਂਦੀ ਗੱਲ, ਅਸੀਂ ਉੱਥੇ ਆਪਣੀ ਜੇਬ 'ਚੋਂ ਫੀਸ ਭਰ ਕੇ ਬੱਚੇ ਦੀ ਹੈਲਪ ਕਰਦੇ ਹਾਂ। ਔਰ ਅੱਜ ਅਸੀਂ ਰੱਖੜੀ ਦਾ ਦਿਨ ਤੇ ਅੱਜ ਬੱਚਿਆਂ ਦੀ ਇੱਕ ਹੈਲਪ ਕਰਨ ਲਈ ਆਏ ਹਾਂ। ਅੱਜ ਉਸ ਸਾਡੀ ਇੱਕ ਬੱਚੀ ਵਾਸਤੇ ਲਈ ਆਏ ਹਾਂ, ਮਾਤਾ ਜੀ ਲਈ ਆਏ ਹਾਂ ਔਰ ਬੇਟੇ ਲਈ, ਜੋ ਰੱਖੜੀ ਦਾ ਤਿਉਹਾਰ ਅਸੀਂ ਇਸ ਤਰ੍ਹਾਂ ਦਾ ਵਧੀਆ ਲੱਗਦਾ ਜਿਵੇਂ ਅਸੀਂ ਰੱਖੜੀ ਦਾ ਤਿਉਹਾਰ ਮਨਾ ਰਹੇ ਹਾਂ। ਦੇਖੋ, ਸਾਰੇ ਅੱਜ ਆਪਣੇ ਘਰਾਂ ਦੇ ਵਿੱਚ ਸਾਰੇ ਆਪਾਂ ਰੱਖੜੀ ਮਨਾ ਰਹੇ ਹਾਂ ਬੜੇ ਖੁਸ਼ ਆਪਣੇ ਪਰਿਵਾਰ ਨਾਲ, ਕਿੰਨੀ ਫੈਮਿਲੀ ਨਾਲ। ਅਸੀਂ ਇਹੋ ਜਿਹੇ ਪਰਿਵਾਰਾਂ ਨੂੰ ਵੀ ਦੇਖੀਏ ਕਿ ਜੋ ਸਾਡੀ ਐਲਬੀਐਸ ਹੈਲਪ ਗਰੁੱਪ ਜੋ ਸਾਡੀ ਟੀਮ ਬਣ ਚੁੱਕੀ ਹੈ, ਉਹਨਾਂ ਇੱਕ ਵਾਅਦਾ ਕੀਤਾ ਹੈ ਕਿ ਜਿੱਥੇ ਵੀ ਸਾਨੂੰ ਕੋਈ ਗਰੀਬ ਪਰਿਵਾਰ ਜਾਂ ਗਰੀਬੀ ਕਿਸੇ ਤਰ੍ਹਾਂ ਦਾ ਜ਼ਿਆਦਾ ਮੁਸ਼ਕਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਏਗੀ, ਅਸੀਂ ਉਹਨਾਂ ਦੀ ਹੈਲਪ ਕਰਾਂਗੇ। ਔਰ ਜੋ ਅਸੀਂ ਅੱਗੇ ਪੰਜ ਲੜਕੀਆਂ ਦੀ ਮੈਰਿਜ ਕਰਨ ਜਾ ਰਹੀ ਹੈ ਸਾਡੀ ਲੋਕ ਸੇਵਾ ਭਲਾਈ ਸੰਸਥਾ ਵੱਲੋਂ ਔਰ ਸਾਡੀ ਸਾਰੀ ਟੀਮ ਦੇ ਸਹਿਯੋਗ ਦੇ ਨਾਲ, ਔਰ ਇਸ ਤੋਂ ਬਾਅਦ ਅਸੀਂ ਇੱਕ ਆਸ਼ਰਮ ਇਸੇ ਲਈ ਮੈਂ ਬਣਵਾ ਰਹੇ ਹਾਂ। ਅਸੀਂ ਸੰਸਥਾ ਵੱਲੋਂ ਸਾਡਾ ਇੱਕ ਆਸ਼ਰਮ ਬਣ ਰਿਹਾ ਬਜ਼ੁਰਗਾਂ ਦਾ, ਕਿ ਬਜ਼ੁਰਗ ਸਾਡੇ ਸਾਰਾ ਸਾਰਾ ਉਮਰ ਦੇ ਵਿੱਚ ਮਿਹਨਤ ਕਰਦੇ ਰਹਿੰਦੇ ਸੀ ਕਿ ਐਂਡ ਤੇ ਆ ਕੇ ਉਹਨਾਂ ਦਾ ਕੀ ਬੁਰਾ ਹਾਲ ਹੁੰਦਾ ਸੀ। ਕਈ ਵਾਰੀ ਬੱਚੇ ਵੀ ਘਰਾਂ 'ਚ ਨਹੀਂ ਪੁੱਛਦੇ ਸੀ। ਅਸੀਂ ਉਹ ਬਜ਼ੁਰਗਾਂ ਲਈ ਆਸ਼ਰਮ ਬਣਾ ਰਹੇ ਹਾਂ ਕਿ ਉਹ ਅੱਗੇ ਜੋ ਵੀ ਸਾਡਾ ਆਸ਼ਰਮ ਦਾ ਕਿੱਥੇ ਵੀ ਅਸੀਂ ਬਣਾਵਾਂਗੇ, ਅਸੀਂ ਉਹਨਾਂ ਦੀ ਫੁੱਲ ਹੈਲਪ ਕਰਾਂਗੇ। ਔਰ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਸਾਰਿਆਂ ਨੇ ਬਹੁਤ ਧੰਨਵਾਦ ਕਰਾਂਗਾ ਜੋ ਮੇਰੀ ਟੀਮ ਆਈ ਹੈ, ਸ਼ਿੰਦਰ ਸਰ ਜੋ ਸਾਡੇ ਸ- ਸਲਾਹਕਾਰ ਨੇ ਔਰ ਸੁਖਜਿੰਦਰ ਮੈਡਮ ਜੋ ਇਹ ਵੀ ਸਾਡੇ ਸਲਾਹਕਾਰ ਨੇ, ਔਰ ਸਰਬਜੀਤ ਮੈਡਮ ਜੀ ਦਾ ਧੰਨਵਾਦ ਕਰਦਾ, ਇਹਨਾਂ ਦੇ ਹਸਬੰਡ ਵੀ ਆਏ, ਮੈਨੂੰ ਬਹੁਤ ਵਧੀਆ ਲੱਗਾ। ਫਤਿਹ ਸਿੰਘ ਜੀ ਔਰ ਮੇਰੇ ਮੈਡਮ ਸੋਨਮ ਭੱਟੀ ਜੀ ਇਹ ਵੀ ਆਏ, ਔਰ ਪ੍ਰਿੰਸੀਪਲ ਨੇ ਜੋ ਪੰਜਾਬ ਦੇ। ਇਸੇ ਤਰ੍ਹਾਂ ਸਾਰਾ ਕੋਈ ਇਕੱਲਾ ਸਾਡਾ ਨਹੀਂ, ਸਾਡੇ ਨਾਲ ਹੋਰ ਵੀ ਸਾਡੇ ਸੈਕਟਰੀ ਜੋਤੀ ਮੈਡਮ, ਹੋਰ ਵੀ ਕਾਫੀ ਸਾਡਾ ਜਿਹੜਾ ਇੱਕ ਜੋ ਅਸੀਂ ਪ੍ਰਧਾਨ ਬਣਾਏ ਨੇ, ਇਹ ਸਾਰੀ ਟੀਮ ਅਸੀਂ ਦੇਖਾਂਗੇ। ਹੋਰ ਧੰਨਵਾਦ।
ਔਰ ਮੈਨੂੰ ਬਹੁਤ ਹੀ ਖੁਸ਼ੀ ਹੋਈ ਕਿ ਮੇਰੀ ਟੀਮ ਨੇ ਇਹ ਉਪਰਾਲਾ ਕੀਤਾ ਕਿ ਸਰ ਜੀ ਦੇ ਜੋ ਕਹਿਣੇ ਤੇ ਚੱਲੇ ਨੇ, ਜੋ ਸਰ ਜੀ ਨੇ ਬੋਲਿਆ ਉਹੀ ਇਹਨਾਂ ਨੇ ਅੱਜ ਕਰ ਦਿਖਾਇਆ। ਔਰ ਸਰਬਜੀਤ ਮੈਡਮ ਜੀ ਨੇ ਮੈਨੂੰ ਇੱਕ ਪਿਕ ਪਾਈ ਸੀ ਉਹਦੇ ਹਾਜ਼ਰੀ ਗਰੁੱਪ ਦੇ ਵਿੱਚ। ਉਸ ਪਿਕ ਦੇ ਵਿੱਚ ਮੈਨੂੰ ਵੀ ਬਹੁਤ ਮਤਲਬ ਫੀਲ ਹੋਇਆ ਕਿ ਇਸ ਤਰ੍ਹਾਂ ਦੇ ਵੀ ਇਨਸਾਨ ਪਏ ਆ ਜੋ ਬੱਚੇ ਮਾਂ-ਬਾਪ ਤੋਂ ਵਾਂਝੇ ਆ। ਤੇ ਮੈਡਮ ਜੀ ਨੂੰ ਮੈਂ ਕਿਹਾ, ਮੈਡਮ ਜੀ, ਇਹਨਾਂ ਦੀ ਕੋਈ ਫੀਸ ਨਹੀਂ ਲਈ ਜਾਏਗੀ, ਕੋਈ ਐਡਮਿਸ਼ਨ ਨਹੀਂ ਕੀਤੀ ਜਾਏਗੀ, ਬਿਲਕੁਲ ਫ੍ਰੀ ਬੱਚੇ ਨੂੰ ਵੱਲ ਸਿਖਾਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੱਚੇ ਦੀ ਅਸੀਂ ਮੈਰਿਜ ਵੀ ਕਰਾਂਗੇ। So thank you.
ਨਾਮ ਮੇਰਾ ਸ਼ਿੰਦਰ ਹੈ, ਜੋ ਕਿ ਮੈਂ ਲੋਕ ਸੇਵਾ ਭਲਾਈ ਸੰਸਥਾ ਦੇ ਵਿੱਚ ਸਲਾਹ ਤੌਰ ਤੇ ਕੰਮ ਕਰ ਰਿਹਾ। ਔਰ ਜੋ ਮੈਡਮ ਸਰਬਜੀਤ ਜੀ ਪਹਿਲਾਂ ਦੱਸ ਕੇ ਗਏ ਵੀ ਉਹਨਾਂ ਨੇ ਪਿੰਡ ਖਿਲਚੀਆਂ ਦੇ ਵਿੱਚ ਜੋ ਸੈਂਟਰ, ਸਿਲਾਈ ਸੈਂਟਰ ਖੋਲ੍ਹਣ ਆਏ ਸੀ ਔਰ ਉਹਨਾਂ ਨੂੰ ਇੱਕ ਗਰੀਬ ਪਰਿਵਾਰ ਦੀ ਬੱਚੀ ਮਿਲੀ ਔਰ ਇਹਨਾਂ ਨੇ ਸੰਸਥਾ ਦੇ ਨਾਲ ਗੱਲਬਾਤ ਕੀਤੀ ਸਾਰੀ ਟੀਮ ਦੇ ਨਾਲ, ਔਰ ਜੋ ਕਿ ਇਹਨਾਂ ਦੀ ਜੋ ਇਹਨਾਂ ਨੇ ਦੱਸਿਆ ਸਾਨੂੰ ਉਸ ਪਰਿਵਾਰ ਦੇ ਬਾਰੇ ਸੁਣ ਕੇ ਸਾਡੀ ਸਾਰੀ ਟੀਮ, ਜੋ ਕਿ ਪੰਜਾਬ ਪ੍ਰੈਜ਼ੀਡੈਂਟ ਪ੍ਰਧਾਨ ਸਾਡੇ ਗੁਰੂ ਜੀ ਜੋ ਪੰਜਾਬ ਪ੍ਰੈਜ਼ੀਡੈਂਟ ਸਰ ਥੋਮਸ ਭੱਟੀ ਜੀ, ਇਹਨਾਂ ਦੇ ਨਾਲ ਗੱਲਬਾਤ ਕੀਤੀ, ਜੋ ਅੱਜ ਸਾਡੇ ਨਾਲ ਮੌਕੇ ਤੇ ਪਹੁੰਚ ਕੇ ਪਿੰਡ ਖਿਲਚੀਆਂ ਦੇ ਵਿੱਚ ਇਸ ਪਰਿਵਾਰ ਦੇ ਲਈ ਅਸੀਂ ਸਹਾਇਤਾ ਦੇ ਲਈ ਆਏ ਹਾਂ। ਔਰ ਜੋ ਸਾਡੇ ਕੋਲੋਂ ਜਿੰਨਾ ਵੀ ਸੰਸਥਾ ਦੇ ਕੋਲੋਂ ਪਹੁੰਚ ਅਸੀਂ ਅਸੀਂ ਹੈਲਪ ਇਹਨਾਂ ਦੀ ਕਰਕੇ ਜਾ ਰਹੇ ਹਾਂ। ਔਰ ਅੱਗੇ ਤੋਂ ਵੀ ਅਸੀਂ ਵਾਅਦਾ ਕਰਦੇ ਹਾਂ ਕਿ ਇਸ ਪਰਿਵਾਰ ਦੇ ਲਈ ਜਿੰਨਾ ਵੀ ਸਾਡੀ ਸੰਸਥਾ ਤੋਂ ਹੋਇਆ, ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਦੇ ਮਦਦ ਇਸੇ ਤਰ੍ਹਾਂ ਕਰਦੇ ਰਹਾਂਗੇ। ਔਰ ਸਾਰਿਆਂ ਨੂੰ।
ਮੈਂ ਅੱਜ ਸੇਵਾ ਕਰ ਰਹੀ ਹਾਂ ਆਪਣੀ ਲੋਕ ਭਲਾਈ ਸੰਸਥਾ ਵੱਲੋਂ, ਕਿਉਂਕਿ ਅਸੀਂ ਇੱਥੇ ਪਿੰਡ ਸੈਂਟਰ ਖੋਲ੍ਹਿਆ ਸੀ, ਸਿਲਾਈ ਸੈਂਟਰ ਸਾਡਾ ਚੱਲਦਾ ਪਿਆ ਸੀਗਾ ਔਰ ਸਾਨੂੰ ਸਿਲਾਈ ਸੈਂਟਰ ਖੋਲ੍ਹਣ ਦੇ ਵਿੱਚ ਸਾਨੂੰ ਇਹ ਬੱਚੀ ਮਿਲੀ ਮੀਨੂ, ਔਰ ਇਹਨਾਂ ਨੇ ਸਾਨੂੰ ਕੱਲ੍ਹ ਦੱਸਿਆ ਕਿ ਸਾਡੇ ਮੰਮੀ ਪਾਪਾ ਨਹੀਂ ਹੈ ਤੇ ਮੈਡਮ ਮੈਂ ਵੀ ਸਿਲਾਈ ਸੈਂਟਰ, ਸਿਲਾਈ ਦਾ ਕੋਰਸ ਮੈਂ ਵੀ ਕਰਨਾ ਵਾ। ਔਰ ਫਿਰ ਮੈਂ ਇਹਨਾਂ ਨੂੰ ਪੁੱਛ ਕੇ ਔਰ ਮੈਂ ਜਦੋਂ ਇਹਨਾਂ ਨੂੰ ਦੇਖਿਆ ਕਿ ਇਹਦੇ ਮੰਮੀ ਪਾਪਾ ਨਹੀਂ ਹੈਗੇ, ਸਿਰਫ ਇੱਕ ਬਜ਼ੁਰਗ ਦਾਦੀ ਹੀ ਇਹਨਾਂ ਦੀ ਸੇਵਾ ਕਰ ਰਹੀ ਸੀ ਔਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਇਹਨਾਂ ਦਾ ਪਾਲਣ ਪੋਸ਼ਣ ਕਰ ਰਹੀ ਸੀਗੀ। ਔਰ ਫਿਰ ਮੈਂ ਆਪਣੇ ਟੀਮ ਨਾਲ ਗੱਲ ਕੀਤੀ ਔਰ ਸਾਡੇ ਸਰ ਥੋਮਸ ਭੱਟੀ ਸਰ, ਸਾਡੇ ਪ੍ਰੈਜ਼ੀਡੈਂਟ, ਉਹਨਾਂ ਨਾਲ ਗੱਲਬਾਤ ਕਰਕੇ ਅੱਜ ਅਸੀਂ ਇਹਨਾਂ ਦੇ ਪਿੰਡ ਪਹੁੰਚੇ ਹਾਂ ਔਰ ਜੋ ਵੀ ਇਹਨਾਂ ਦੀ ਚੀਜ਼ ਦੀ ਲੋੜ ਸੀ ਅਸੀਂ ਉਹ ਲੈ ਕੇ ਆਏ ਹਾਂ ਔਰ ਅਸੀਂ ਆਪਣਾ ਇੱਥੇ ਪਹੁੰਚੇ ਅੱਜ ਪਿੰਡ ਵਿੱਚ।
ਤਾਂ ਬਹੁਤ ਹੀ ਦੁਖੀ ਹਿਰਦੇ ਨਾਲ ਦੱਸਿਆ ਜਾ ਰਿਹਾ ਹੈ। ਅੱਜ ਜੋ ਮਾਤਾ ਜੀ ਨੇ, ਚਾਰ ਬੱਚਾ ਔਰ ਬੱਚੀ ਹੈ, ਅਸੀਂ ਇਸ ਪਿੰਡ ਦੇ ਵਿੱਚ ਸਿਲਾਈ ਸੈਂਟਰ ਖੋਲ੍ਹਣ ਆਏ ਤੇ ਜਿਵੇਂ ਕਿ ਅਸੀਂ ਐਡਮਿਸ਼ਨ ਕਰ ਰਹੇ ਸੀ ਤੇ ਮੈਡਮ ਨੇ ਇਸ ਬੱਚੇ ਨੂੰ ਖੜ੍ਹਾ ਕਰਕੇ ਬੁਲਾਇਆ ਵੀ ਆਪਣੀ ਐਡਮਿਸ਼ਨ ਲਈ ਲਿਆਓ, ਜੋ ਵੀ ਆਪਣੇ ਡਾਕੂਮੈਂਟ ਲੈ ਕੇ ਆਓ। ਇਹਨਾਂ ਨੇ ਕਿਹਾ ਵੀ- ਇਹਨਾਂ ਨੂੰ ਮੈਡਮ ਜੀ ਨੇ ਕਿਹਾ, ਤੁਸੀਂ ਆਪਣੇ ਪਰਿਵਾਰ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਨਾਲ ਲੈ ਕੇ ਆਓ। ਇਸ ਬੱਚੀ ਦੇ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਰਿਹਾ ਸੀ ਤੇ ਬੱਚੀ ਥੱਲੇ ਮੂੰਹ ਕਰਕੇ ਬੈ- ਬੈਠੀ ਸੀ, ਪਰ ਦੱਸ ਨਹੀਂ ਸੀ ਰਹੀ। ਇਹਨਾਂ ਦੇ ਨਾਲ ਦੇ ਜਿਹੜੇ ਸਟੂਡੈਂਟ ਬੈਠੇ ਸੀਗੇ, ਉਹਨਾਂ ਨੇ ਦੱਸਿਆ ਵੀ ਇਹਨਾਂ ਦੇ ਮਾਤਾ ਪਿਤਾ ਇਸ ਦੁਨੀਆ ਤੇ ਨਹੀਂ ਹੈ। ਤੇ ਉਦੋਂ ਬਹੁਤ ਹੀ ਜ਼ਿਆਦਾ ਮੈਨੂੰ ਦੁੱਖ ਲੱਗਾ, ਨਾਲ ਮੈਡਮ ਜੀ ਸੀ, ਬਹੁਤ ਜ਼ਿਆਦਾ ਦੁੱਖ ਲੱਗਾ। ਅਸੀਂ ਸਾਡੇ ਸਾਡੇ ਬਹੁਤ ਹੀ ਸਤਿਕਾਰਯੋਗ ਸਰ ਥੋਮਸ ਭੱਟੀ ਜੀ, ਅਸੀਂ ਇਹਨਾਂ ਨਾਲ ਕੰਟੈਕਟ ਕੀਤਾ। ਅਸੀਂ ਇਹਨਾਂ ਨੂੰ ਦੱਸਿਆ, ਸਰ, ਇਹ ਗਰੀਬ ਪਰਿਵਾਰ ਹੈ ਤੇ ਇਹਨਾਂ ਨੂੰ ਲੋੜ ਹੈ ਤੇ ਇਹਨਾਂ ਦੇ ਜਿਹੜੇ ਮਾਤਾ ਜੀ, ਬਜ਼ੁਰਗ ਮਾਤਾ ਜੀ ਨੇ, ਉਹਨਾਂ ਦਾ ਗੁਜ਼ਾਰਾ ਬਹੁਤ ਹੀ ਔਖੇ ਤਰੀਕੇ ਨਾਲ ਚੱਲ ਰਿਹਾ ਤੇ ਘਰਾਂ ਦੇ ਵਿੱਚ ਕੰਮ ਕਰਕੇ ਇਹਨਾਂ ਬੱਚਿਆਂ ਨੂੰ ਪਾਲ ਰਹੇ ਨੇ। ਮੈਨੂੰ ਸਰ ਥੋਮਸ ਭੱਟੀ ਜੀ ਨੇ ਔਰ ਮੈਡਮ ਸੋਨਮ ਜੀ ਨੇ ਵਿਸ਼ਵਾਸ ਦਿਵਾਇਆ ਵੀ ਬੱਚੇ, ਕੋਈ ਗੱਲ ਨਹੀਂ, ਅਸੀਂ ਵੀ ਪਹੁੰਚਾਂਗੇ ਇੱਥੇ, ਤੁਸੀਂ ਜੋ ਇੱਥੇ ਕਰਨਾ ਸਾਨੂੰ ਇਹ ਡਿਸੀਜਨ ਲਓ, ਅਸੀਂ ਕੱਲ੍ਹ ਪਹੁੰਚਾਂਗੇ। ਅੱਜ ਸਰ ਨੇ, ਜੋ ਕਿ ਮੇਰੇ ਵੱਡੇ ਵੀਰ ਨਾਲ
ਸ਼ਿੰਦਰ ਸੁਖਜਿੰਦਰ ਮੈਡਮ।
ਸ਼ਿੰਦਰ ਵੀਰ ਜੀ ਔਰ ਇਹਨਾਂ ਦੇ ਸੰਯੋਗ ਦੇ ਨਾਲ ਔਰ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਔਰ ਜਿਹੜੇ ਨਾਲ ਸਾਡੇ ਸਟੂਡੈਂਟ ਬੱਚੇ ਆ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਘਰ ਦੇ ਵਿੱਚ ਪਹੁੰਚੇ ਤੇ ਇਸ ਬੱਚਿਆਂ ਦੀ ਸੇ- ਸੇਵਾ ਕਰ ਰਹੇ ਹਾਂ, ਅਸੀਂ ਹੈਲਪ ਕਰ ਰਹੇ ਹਾਂ। ਅਸੀਂ ਜਿੰਨੀ ਦੇਰ ਤੱਕ ਸਾਡੇ ਸਾਹ ਚੱਲਦੇ ਆ, ਉਨੀ ਦੇਰ ਤੱਕ ਅਸੀਂ ਇਹ ਬੱਚਿਆਂ ਦੇ ਨਾਲ ਖੜ੍ਹੇ ਰਹਾਂਗੇ ਤੇ ਇਹਨਾਂ ਦੀ ਸੇਵਾ ਕਰਦੇ ਰਹਾਂਗੇ। ਤੇ ਮੈਂ ਹੋਰ ਵੀ ਬੇਨਤੀ ਕਰਦਾ, ਕਿਸੇ ਨਗਰ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਵੀ ਬੱਚਾ ਜਾਂ ਕੋਈ ਬਜ਼ੁਰਗ ਮਿਲਦਾ ਤੇ ਸਾਡੀ ਐਲ ਬੀ ਐਸ ਸੰਸਥਾ ਦੇ ਨਾਲ ਕੰਟੈਕਟ ਕੀਤਾ ਜਾਵੇ। ਸਾਡੇ ਸਰ ਥੋਮਸ ਭੱਟੀ ਜੀ ਦਾ ਜੋ ਸੁਪਨਾ ਹੈ, ਅਸੀਂ ਉਹ ਉਹਨਾਂ ਦੇ ਸੁਪਨੇ ਨੂੰ ਪੂਰਾ ਕਰਾਂਗੇ। ਅਸੀਂ ਉਹਨਾਂ ਦੇ ਜੋ ਵੀ ਸਾਨੂੰ ਜੋ ਵੀ ਸਾਨੂੰ ਉਹਨਾਂ ਨੇ ਕਿਹਾ ਗਿਆ, ਅਸੀਂ ਉਹਨਾਂ ਦੇ ਕਿਹਾ ਜੋ ਆਖੀ ਗੱਲਾਂ ਤੇ ਪੂਰਨਾ ਪਾਵਾਂਗੇ। ਅਸੀਂ ਇਹਨਾਂ ਦੇ ਨਾਲ ਖੜ੍ਹੇ ਰਹਾਂਗੇ। ਇਸੇ ਤਰ੍ਹਾਂ ਹੀ ਮੈਂ ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ। ਲੋਕ ਸੇਵਾ ਭਲਾਈ ਸੰਸਥਾ ਦੇ ਵਿੱਚ ਤੁਸੀਂ ਤੁਹਾਡੇ ਪਿੰਡ ਵਿੱਚ ਸਿਲਾਈ ਸੈਂਟਰ ਖੋਲ੍ਹਿਆ ਗਿਆ ਹੈ, ਤੁਸੀਂ ਉਹਦੇ ਵਿੱਚ ਜਾ ਕੇ ਸਿੱਖ ਰਹੇ ਹੋ, ਤੁਹਾਨੂੰ ਕਿੱਦਾਂ ਲੱਗਿਆ ਜੀ?
ਪਹਿਲਾਂ ਤਾਂ ਮੇਰਾ ਨਾਮ ਨਿਕਿਤਾ, ਮੈਂ ਬਸਤੀ ਮੱਖਣ ਸਿੰਘ ਤੋਂ ਬਿਲੋਂਗ ਕਰਦੀ ਹਾਂ ਅਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਾਡੇ ਬਸਤੀ ਮੱਖਣ ਸਿੰਘ ਵਿੱਚ ਇੱਕ ਸਿਲਾਈ ਸੈਂਟਰ ਖੁੱਲ੍ਹ ਰਿਹਾ ਅਤੇ ਸਾਡੇ ਪ੍ਰਧਾਨ ਥੋਮਸ ਭੱਟੀ ਜੀ ਬਹੁਤ ਵਧੀਆ ਨੇ। ਇਹਨਾਂ ਇੰਨੇ ਵੀ ਗਰੀਬ ਪਰਿਵਾਰ ਦੀ ਬਹੁਤ ਵਧੀਆ ਤਰੀਕੇ ਨਾਲ ਮਦਦ ਕੀਤੀ ਹੈ ਅਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਅਤੇ ਅਸੀਂ ਇਹਨਾਂ ਦੇ ਬਹੁਤ ਥੈਂਕਫੁਲ ਹਾਂ।
ਨਗਰ ਦੇ ਵਿੱਚ ਜੋ ਸਿਲਾਈ ਸੈਂਟਰ ਖੋਲ੍ਹਿਆ ਗਿਆ ਹੈ ਤੇ ਆਪਣੇ ਪੂਰੇ ਪੰਜਾਬ ਦੇ ਪ੍ਰਧਾਨ ਸਰ ਥੋਮਸ ਭੱਟੀ ਜੀ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਮਰੀਅਮ ਹੈ, ਬਸਤੀ ਮੱਖਣ ਸਿੰਘ ਵਾਲੀ ਸਾਡੇ ਪਿੰਡ ਦਾ ਨਾਮ ਹੈ ਤੇ ਮੈਂ ਧੰਨਵਾਦ ਕਰਦੀ ਸਰਬਜੀਤ ਮੈਡਮ ਦਾ ਔਰ ਥੋਮਸ ਸਰ ਦਾ, ਜੋ ਇਸ ਥਾਂ ਤੇ ਆਏ, ਸਾਡੇ ਇਸ ਪਿੰਡ 'ਚ ਸੈਂਟਰ ਖੁਲ੍ਹਾਇਆ। ਬਹੁਤ ਬਹੁਤ ਜ਼ਿਆਦਾ ਤਹਿ ਦਿਲ ਤੋਂ ਮੈਂ ਸ਼ੁਕਰ ਕਰਦੀ ਹਾਂ ਇਹਨਾਂ ਦਾ ਕਿ ਸਾਡੇ ਹਮੇਸ਼ਾ ਹੀ ਇੱਥੇ ਆਉਂਦੇ ਸੀ ਤੇ ਚਲੇ ਜਾਂਦੇ ਸੀ ਪੈਸੇ ਲੈ ਕੇ, ਕਦੀ ਸੈਂਟਰ ਨਹੀਂ ਸੀ ਖੁੱਲ੍ਹਾ।
ਇੱਕ ਸੈਕਿੰਡ
ਪੰਜ ਮਹੀਨਿਆਂ ਬਾਅਦ ਸਾਡੀ ਮੈਡਮ ਸਰਬਜੀਤ ਨੇ ਇਸ ਪਿੰਡ 'ਚ ਸੈਂਟਰ ਖੁਲ੍ਹਾਤਾ।
ਫਿਰ ਮੈਂ ਥੋਮਸ ਭੱਟੀ ਸਾਹਿਬ ਦਾ, ਸਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ, ਇਸ ਗਰੀਬ ਪਰਿਵਾਰ ਦੀ ਉਹਨਾਂ ਨੇ ਮਦਦ ਕੀਤੀ। ਮੈਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ ਇਸ ਪਰਿਵਾਰ ਦੇ ਲਈ, ਥੋਮਸ ਸਰ ਦੇ ਲਈ।